ਕੈਪਟਨ ਅਮਰਿੰਦਰ ਸਿੰਘ ਕਹਿੰਦਾ ਰਿਹਾ ਘਰ ਘਰ ਨੌਕਰੀ, ਸੁਣੀ ਜਾਈ, ਘਰ ਘਰ ਨੌਕਰੀ, ਸੁਸਾਇਟੀਆਂ ਦੇ ਹੋਣ ਚਾਹੇ ਆੜ੍ਹਤੀਆਂ ਦੇ ਹੋਣ ਚਾਹੇ ਬੈਂਕਾਂ ਦੇ ਹੋਣ, ਤਿੰਨੋਂ ਹੀ ਮਾਫ, ਤਾੜੀਆਂ ਤੜਾ ਤੜ ਤੜ ਤੜਾ ਤੜ ਤੜਾ ਤੜ ਤੜਾ। ਗੁਰੂਆਂ ਦੀ ਬੋਲੀ ਲਾਤੀ, ਕਈਆਂ ਨੇ ਅੰਗ ਖਿਲਾਰਤੇ ਵੋਟਾਂ ਦੇ ਧਰੁਵੀਕਰਨ ਖਾਤਰ, ਤੇ ਕਈਆਂ ਨੇ ਗੁਟਕਾ ਸਾਹਿਬ ਨੂੰ ਚੁੱਕ ਕੇ ਸੌਹਾਂ ਖਾਧੀਆਂ। ਅੱਜ ਮੈਂ ਸਵੇਰੇ ਜਦੋਂ ਖਾਣੇ ਦੇ ਟੇਬਲ ਤੇ ਬੈਠਿਆ ਤੇ ਸਰਦਾਰ ਨਰਾਇਣ ਸਿੰਘ ਮੈਨੂੰ ਕਹਿੰਦਾ ਜੀ ਮੈਂ ਪੂਰਾ ਖਾਕਾ ਕੱਢਿਆ ਵੀ 600 ਦਿਨਾਂ ਦੀ ਸਰਕਾਰ ਹੋਈ। ਕਿੰਨੇ ਕਿੰਨੇ ਦਿਨਾਂ ਦੀ ਹੋਈ ਹੈ? 600 ਦਿਨਾਂ ਦੀ, 600 630, ਹਿਸਾਬ ਕਰੀ ਬੈਠਾ ਪੂਰਾ।
630 ਦਿਨ।
ਮੈਨੂੰ ਗੱਲ ਜਚੀ, 630 ਦਿਨਾਂ ਦੀ ਸਰਕਾਰ ਹੈ, ਕਹਿੰਦਾ ਹਰ ਰੋਜ਼ 80 ਕਰੋੜ ਰੁਪਈਆ ਲੈ ਕੇ ਚੱਲ ਰਹੀ ਹੈ। ਕਿਉਂ, ਠੀਕ ਹੈ? ਇਹ ਕੀ ਹੈ? ਜੇ ਕਰਜ਼ਿਆਂ ਤੇ ਸਰਕਾਰ ਚਲਾਉਣੀ ਸੀ, ਕਹਿਣਾ ਸੀ ਫਿਰ ਭਾਈ ਤੁਸੀਂ ਤਾਂ ਕਹਿੰਦੇ 54,000 ਕਰੋੜ ਰੁਪਈਆ ਪਹਿਲੇ ਮਹੀਨੇ ਦੇ ਦਿਆਂਗੇ, 30 35 ਅਸੀਂ ਬਜਟ ਚੋਂ ਕੱਢ ਲਿਆਂਗੇ ਚੋਰੀ, 20 ਰੇਤੇ ਚੋਂ। ਹਾਂਜੀ, ਕੈਪਟਨ ਅਮਰਿੰਦਰ ਸਿੰਘ ਕਹਿੰਦਾ ਰਿਹਾ ਘਰ ਘਰ ਨੌਕਰੀ, ਸੁਣੀ ਜਾਈ, ਘਰ ਘਰ ਨੌਕਰੀ, ਕਰਜ਼ੇ ਚਾਹੇ ਸੁਸਾਇਟੀਆਂ ਦੇ ਹੋਣ ਚਾਹੇ ਆੜ੍ਹਤੀਆਂ ਦੇ ਹੋਣ ਚਾਹੇ ਬੈਂਕਾਂ ਦੇ ਹੋਣ, ਤਿੰਨੋਂ ਹੀ ਮਾਫ, ਤਾੜੀਆਂ ਤੜਾ ਤੜ ਤੜ ਤੜਾ ਤੜ ਤੜਾ ਤੜਾ ਤੜ ਤੜਾ। ਗੁਰੂਆਂ ਦੀ ਬੋਲੀ ਲਾਤੀ, ਕਈਆਂ ਨੇ ਅੰਗ ਖਿਲਾਰਤੇ ਵੋਟਾਂ ਦੇ ਧਰੁਵੀਕਰਨ ਖਾਤਰ, ਤੇ ਕਈਆਂ ਨੇ ਗੁਟਕਾ ਸਾਹਿਬ ਨੂੰ ਚੁੱਕ ਕੇ ਸੌਹਾਂ ਖਾਧੀਆਂ। ਉਹ ਕੀ ਸੀ? ਕੁਛ ਪੂਰਾ ਹੋਇਆ? ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜਦੋਂ ਤੁਹਾਡੇ ਕੋਲ ਦਾਣੇ ਹੀ ਨਹੀਂ ਵੰਡੋਗੇ ਕਿੱਥੋਂ ਆਏ? ਕਿਹਾ ਸੀ 1 ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕਰ ਦੂੰ, ਹਾਂਜੀ, ਤੇ 2-2 ਲੱਖ ਹਰੇਕ ਦਾ ਹੋਊ, ਫਿਰ ਉਹਨੂੰ ਬਦਲਤਾ, ਆਈਏਐਸ ਅਫਸਰ ਵੀ ਘੁਮਾ ਦਿੰਦੇ ਆ। ਹੋਇਆ ਮਾਫ 5000 ਤੇ ਕਿਹਾ ਸੀ 1 ਲੱਖ ਕਰੋੜ, ਉਹ ਜਿੰਨਾ ਮਾਫ ਕੀਤਾ ਉਹਦੇ ਨਾਲੋਂ ਡਬਲ ਸੂਦ ਸਮੇਤ ਹੋਰ ਚੜ ਗਿਆ। 90 ਦਾ ਸੀ 1 10 ਤੇ ਆ ਗਿਆ। ਇਹ ਕਿਉਂ ਪੂਰਾ ਨਹੀਂ ਹੁੰਦਾ ਭਾਈ? ਇਹ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਕਿਉਂ ਨਹੀਂ ਪੂਰਾ ਹੁੰਦਾ ਇਹ? ਕਿਉਂਕਿ ਨੀਤੀ ਦੀ ਰਾਜਨੀਤੀ ਹੈ ਨਹੀਂ। ਰਾਜਨੀਤੀ ਕੀ ਹੈ?
ਵੀ ਜਦੋਂ ਤੁਸੀਂ ਝੂਠ ਵੇਚਣਾ ਬੰਦ ਕਰ ਦਿੰਦੇ ਹੋ ਔਰ ਤੁਸੀਂ ਬਜਟ ਦੇ ਵਿੱਚ ਕਹਿੰਦੇ ਹੋ ਵੀ ਆਹ ਪਾਲਿਸੀਆਂ ਲਿਆ ਰਹੇ ਹਾਂ ਅਸੀਂ, ਆਹ ਪਾਲਿਸੀ, ਆਹ ਪਾਲਿਸੀ, ਆਹ ਪਾਲਿਸੀ, ਤੇ ਫਿਰ ਉਹ ਇਕੱਲੀ ਤੁਹਾਡੀ ਪਾਰਟੀ ਜਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਨਹੀਂ ਹੈ, ਉਹ ਸਾਰੇ ਪੰਜਾਬ ਦੇ ਲਈ, ਉਹਨੇ ਸਾਰਿਆਂ ਦਾ ਭਲਾ ਕਰਨਾ। ਇਹ ਨੀਤੀਗਤ ਰਾਜਨੀਤੀ, ਨਾ ਨੀਅਤ, ਨਾ ਨੀਤੀ, ਨਾ ਨਿਆਂ।